ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਆਏ ਸੀ ਅੱਜ ਸ਼ਰਮੇ ਕੋਲੇ, ਤੇ ਸ਼ਰਮੇ ਕੋਲੇ ਘਰੇ, ਤੇ ਸ਼ਰਮਾ ਕਹਿੰਦਾ ਘਰੇ ਵੀ ਹੁਣ ਧਮਾਕੇ ਕਰਿਆ ਕਰਾਂਗੇ ਇਹ।
ਹਾਂ
ਤੇ ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਸਾਰਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਬਾਈ ਰੱਖੇ ਤੁਹਾਨੂੰ। ਤੇ ਇਹ ਨਾ ਸਮਝਿਓ ਬਾਈ ਤੇ ਆਪਾਂ ਮੰਡੀ ਦੇ ਵਿੱਚ ਹੀ ਉਦਾਂ ਦੇ ਆ, ਆਪਾਂ ਘਰੇ ਵੀ ਉਦਾਂ ਹੀ ਹੁੰਦੇ ਆ।
ਹੂੰ ਹੂੰ
ਤੇ ਤੁਸੀਂ ਮੇਰੇ ਕੋਲ ਆ ਕੇ ਦੇਖਿਓ ਤੇ ਆਪਾਂ ਉਦਾਂ ਹੀ ਹੁੰਦੇ ਆ। ਤੇ ਆਪਣਾ ਇੱਕ ਅਸੂਲ ਆ ਵੀਰੇ, ਪਹਿਲਾਂ ਮੈਂ ਪਟਵਾਰੀ ਨਾਲ ਕੰਮ ਕਰਦਾ ਹੁੰਦਾ ਸੀ। ਮੈਂ ਦੋ ਚੀਜ਼ਾਂ ਵੇਲੇ ਬਈ ਮੈਂ ਆਪਦੇ ਸਕੇ ਪਿਓ ਦਾ ਵੀ ਨਹੀਂ। ਇੱਕ ਮੈਂ ਕਿਸੇ ਦੀ ਮਿੰਨਤੀ ਕਰਦਾ ਹੋਵਾਂ ਕਿਸੇ ਦੇ ਬਾਂਹ 'ਚ, ਤੇ ਇੱਕ ਬਾਈ ਮੈਂ ਸੌਦਾ ਕਰਦਾ ਹੋਵਾਂ ਟਰੈਕਟਰ ਦਾ, ਮੈਂ ਆਪਦੇ ਸਕੇ ਪਿਓ ਦਾ ਵੀ ਨਹੀਂ। ਇਹ ਨਹੀਂ ਹੈਗਾ ਕਿ ਇਹ ਸਾਡੇ ਪਿੰਡ ਦਾ ਜਾਂ ਕੋਈ ਹੋਰ ਹੈ ਜਾਂ ਮੇਰਾ ਸਾਡਾ ਆਪਦਾ ਟਰੈਕਟਰ ਹੈ, ਮੇਰਾ ਡੈਡੀ ਕਿਹੜਾ ਜਾਂ ਮੇਰਾ ਪਿਓ ਭਾਈ ਕਿਹੜਾ, ਐ ਨਹੀਂ ਹੈਗਾ ਮੈਂ ਕਿਸੇ ਦਾ ਪੱਖਬਾਜ਼ੀ ਕਰਦਾ।
ਹੂੰ
ਸਹੀ ਤਾਂ ਸਹੀ ਕਰਾਂਗਾ, ਠੀਕ ਹੈ ਗੱਲ ਵੀਰੇ। ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਘਰੇ ਆਪਣੇ ਕੋਲ ਟਰੈਕਟਰ ਵਾਧੂ ਹੁੰਦੇ, ਜਿਹੜਾ ਮਰਜ਼ੀ ਲੈਣਾ ਹੋਵੇ ਬਾਈ, ਠੀਕ ਹੈ।
ਹੂੰ
ਲੋਨ ਫੈਂਸ ਵੀ ਹੋ ਜਾਂਦਾ, ਪੁਰਾਣੇ ਵੀ ਕੱਟੇ ਜਾਂਦੇ, ਪੁਰਾਣਾ ਉਨੇ ਕੁ ਦਾ ਹੀ ਜਿੰਨੇ ਕੁ ਦਾ ਹੋਊਗਾ, ਹਨਾ।
ਹੂੰ, ਠੀਕ ਹੈ।
ਆਇਆ ਤੁਹਾਨੂੰ ਮੈਂ ਘਰੇ ਟਰੈਕਟਰ ਦਿਖਾਉਣਾ। ਮੈਂ ਸਭ ਤੋਂ ਪਹਿਲਾਂ ਨਾ ਹੌਲੈਂਡ ਆਪਣੇ ਕੋਲੇ। ਇਹ ਟਰੈਕਟਰ ਨੂੰ ਨਾ ਬਾਈ ਜੀ ਤੁਸੀਂ ਸਪੈਸ਼ਲ ਐਡੀਸ਼ਨਲ ਹੀ ਮੰਨਿਓ। ਦੋ ਹਜ਼ਾਰ ਚੌਦਾਂ ਮਾਡਲ ਆ, ਇਹਦੇ ਮਾਰਦੇ ਪਚਵੰਜਾ ਐਚ ਪੀ ਆ, ਹਾਰਸ ਪਾਵਰ, ਦੋ ਹਜ਼ਾਰ ਚੌਦਾਂ ਮਾਡਲ ਆ, ਟੌਪ ਮਾਡਲ, ਠੀਕ ਹੈ।
ਹੂੰ
ਦੋ ਚਾਰ ਲੱਖ ਸੱਤ ਪਚੱਤਰ ਹਜ਼ਾਰ ਰੇਟ ਲਿਖਿਆ, ਠੀਕ ਹੈ।
ਹੂੰ
ਟਾਇਰ ਹੈਗੇ ਆ ਪਿਛਲੇ ਬਾਈ ਪਚਾਸੀ ਨੱਬੇ, ਪਚਾਸੀ ਪੈਸੇ ਮੰਨੋ, ਕੋਈ ਚੱਕਰ ਨਹੀਂ। ਟਾਇਰ ਹੈਗੇ ਚਾਰੇ ਐਮ ਆਰ ਐਫ ਦੇ, ਠੀਕ ਹੈ ਗੱਲ ਬਾਈ।
ਹੂੰ
ਪਚਵੰਜਾ ਐਚ ਪੀ ਵਾਲਾ ਬਾਈ, ਇਹ ਨਾ ਬਾਰਾਂ ਦੇ ਵਿੱਚ ਪੰਜਾਹ ਆਉਣ ਲੱਗ ਗਏ ਸੀ ਸੁਪਰ।
ਹੂੰ
ਉਸ ਤੋਂ ਬਾਅਦ ਦੇ ਵਿੱਚ ਪੰਦਰਾਂ ਦੇ ਵਿੱਚ ਆਏ ਸੀ ਬਾਈ ਨੀਲੇ ਮਗਰੈੜ ਵਾਲੇ ਐਡੀਸ਼ਨਲ, ਠੀਕ ਹੈ ਗੱਲ। ਜੇ ਬਾਈ ਆਪਾਂ ਵਪਾਰੀਆਂ ਵਾਲਾ ਕੰਮ ਜਾਂ ਕਰ ਦਈਏ ਨਾ ਇਹਦਾ, ਜੇ ਮਗਰਿਆੜ ਨੀਲੇ ਕਰ ਦਈਏ ਤੇ ਸਟਿੱਕਰ ਬਦਲ ਦਈਏ, ਇਹ ਸਪੈਸ਼ਲ ਐਡੀਸ਼ਨਲ ਵੀ ਬਣ ਜੂ। ਜੇ ਆਪਾਂ ਉਹ ਕੰਮ ਕਰਨਾ ਨਹੀਂ ਹੈਗਾ ਤੇ ਨਾ ਕਰੀਏ ਨਾ ਕੀਤਾ, ਜਿਵੇਂ ਹੈਗਾ ਓਰੀਜਨਲ ਉਵੇਂ ਹੀ ਰੱਖਾਂ।
ਹੂੰ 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 ਹੂੰ
ਕਾਪੀ ਤੇ ਵੀ ਪਚਵੰਜਾ ਐਚ ਪੀ ਹੈ, ਟਰੈਕਟਰ ਵੀ ਪਚਵੰਜਾ ਐਚ ਪੀ ਹੈ, ਟਰਬੋ ਟਰੈਕਟਰ ਹੈ ਵੀਰੇ, ਠੀਕ ਹੈ।
ਹੂੰ ਹੂੰ
ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਓ। ਘੋੜਾ ਬੈਂਪਰ ਲੱਗਿਆ, ਵੱਡਾ ਸੈਂਸਰ ਲੱਗਿਆ, ਛਤਰੀ ਫਿਲਹਾਲ ਹੈ ਨਹੀਂ, ਡੰਡਾ ਫੱਟੀ ਹੈਗੀ ਆ। ਆ ਸੀ ਟਰਬੋ ਰੀਜਨ ਵਾਲਾ ਬਾਈ, ਕੋਈ ਆਪ ਨਹੀਂ ਲਵਾਇਆ ਕਿਸੇ ਨੇ। ਤੇ ਆ ਦੇਖੋ ਬਹੁਤ ਸਾਫ਼ ਪਿਆ ਇੰਜਨ ਦਾ ਵਿੱਚੋਂ ਥੱਲੜਾ ਰੰਗ ਵੀ ਪਿਆ ਨਾ ਉਵੇਂ ਦਾ ਉਵੇਂ
ਜਮਾ ਜਮਾ ਮੈਨੂੰ ਲੱਗਦਾ ਚੱਲਿਆ ਵੀ ਕਿਸੇ ਜ਼ਿਮੀਂਦਾਰ ਕੋਲ ਹੀ ਆ, ਹਨਾ?
ਨਹੀਂ ਚੱਲਿਆ ਵੀਰੇ। ਮੈਂ ਤੈਨੂੰ ਦੱਸਦਾ ਨਾ, ਠੀਕ ਹੈ, ਮੈਂ ਜ਼ਿੰਮੇਵਾਰੀ ਨਹੀਂ ਇਸ ਗੱਲ ਦੀ ਲੈਂਦਾ ਵੀਰੇ ਕਿ ਹਾਂ ਇੱਕ ਥਾਪੜੀ ਆ ਮੈਂ ਇੰਨਾ ਹੀ ਚੱਲਿਆ।
ਹੂੰ ਹੂੰ
ਜਿਹੜਾ ਮੀਟਰ ਦੱਸਦਾ ਇਹਦਾ ਮੀਟਰ ਦੱਸਦਾ ਤੇਈ ਸੌ ਇਕਾਨਵੇਂ ਘੰਟੇ, ਬਾਨਵੇਂ ਮੰਨੋ ਪੁਆਇੰਟ ਨੌ ਆ, ਠੀਕ ਹੈ ਨਾ ਗੱਲ ਵੀਰੇ।
ਹੂੰ ਹੂੰ
ਹਾਂ, ਆਪਾਂ ਹੁਣ ਮੁੱਦੇ ਵਾਲੀ ਗੱਲ ਤੇ ਆ ਜਾਈਏ। ਹਰਿਆਣਾ ਨੰਬਰ ਆ, ਐਨਓਸੀ ਬਾਈ ਮਿਲੂਗੀ, ਐਨਓਸੀ ਦਾ ਖਰਚਾ ਹੋਊਗਾ ਸਾਡਾ।
ਠੀਕ।
ਬਾਹਲੇ ਵਿੱਚ ਕਹਿਣ ਲੱਗ ਜਾਂਦੇ ਖੁੰਡਾ ਤੇ ਬੈਠੇ ਬਾਈ ਵੀਹ ਲੱਗ ਜਾਂ, ਤੀਹ ਲੱਗ ਜਾਂ, ਚਾਲੀ ਲੱਗੇ, ਕੁਝ ਨਹੀਂ ਲੱਗਦਾ ਵੀਰੇ। ਨੌ ਸਾਢੇ ਨੌ ਹਜ਼ਾਰ ਤੁਹਾਡਾ ਖਰਚਾ ਹੋਊਗਾ। ਠੀਕ ਹੈ ਗੱਲ, ਮੈਂ ਕਾਪੀ ਤੁਹਾਡੀ ਬਣਵਾ ਕੇ ਦੇ ਸਕਦਾ, ਜੇ ਤੁਸੀਂ ਬਣਵਾ ਲਓਗੇ ਆਪਦੇ ਸ਼ਹਿਰ 'ਚ, ਪਿੰਡ ਸ਼ਹਿਰ 'ਚ ਨੰਬਰ ਲਵਾ, ਸ਼ਹਿਰ ਬਣਾਉਣੀ ਹੈ ਤੁਸੀਂ ਬਣਵਾ ਸਕਦੇ, ਕੋਈ ਵੱਡੀ ਗੱਲ ਨਹੀਂ। ਠੀਕ ਹੈ ਗੱਲ ਵੀਰੇ, ਐਨਓਸੀ ਦਾ ਖਰਚਾ ਮੇਰਾ ਹੋਊਗਾ। ਚਾਰ ਪਚੱਤਰ ਡਿਮਾਂਡ ਆ, ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ ਵੀਰੇ। ਪੰਜ ਹਜ਼ਾਰ ਹੋ ਛੱਡਿਆ ਜੀ, ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਪੰਜ ਹਜ਼ਾਰ ਲੈ ਵੀ ਹੋਰ ਧਮਾਕਾ ਕਰਤਾ। ਹੂੰ।
ਉਸ ਤੋਂ ਬਾਅਦ ਹੈਗਾ ਐਕਸ ਟੀ ਮਾਡਲ, ਦੋ ਹਜ਼ਾਰ ਬਾਈ ਮਾਡਲ ਆ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ ਟਰੈਕਟਰ ਵੀਰੇ।
ਐਕਸ ਟੀ ਮਾਡਲ ਆ ਗਿਆ। ਹੂੰ।
ਠੀਕ ਹੈ ਗੱਲ, ਐਕਸ ਟੀ ਮਾਡਲ ਆ ਇਹ, ਤੇ ਟਾਇਰ ਹੈਗਾ ਬਾਈ ਨੱਬੇ ਪਚਾਨਵੇਂ ਪੈਸੇ, ਨੱਬੇ ਪੈਸੇ ਮੰਨੋ।
ਹੂੰ।
ਪੰਜਾਬ ਨੰਬਰ ਟਰੈਕਟਰ ਆ, ਲੋਨ ਫਾਈਨੈਂਸ ਹੋ ਜਾਊਗਾ, ਪੰਜ ਲੱਖ ਰੁਪਏ ਤੇ ਲੋਨ ਹੋਊਗਾ ਵੀਰੇ। ਤੇ ਉਹ ਤੇ ਤਾਂ ਬਾਈ ਯਾਰ ਮੈਨੂੰ ਐ ਲੱਗਦਾ ਚਾਰ ਸਵਾ ਚਾਰ ਲੱਖ ਦਾ ਲੋਨ ਹੀ ਹੋ ਜਾਊਗਾ।
ਠੀਕ ਹੈ।
ਬਾਈ ਮਾਡਲ ਆ, ਪੰਜ ਲੱਖ ਅਠਾਨਵੇਂ ਹਜ਼ਾਰ ਡਿਮਾਂਡ ਆ ਬਾਈ।
ਹੂੰ।
ਪੁਰਾਣਾ ਇਹ 'ਚ ਵੀ ਕੱਟਿਆ ਜਾਊਗਾ, ਲੋਨ ਫਾਈਨੈਂਸ ਹੋ ਜਾਊਗਾ।
ਹੂੰ।
ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ ਆ ਬਾਈ। ਠੀਕ ਹੈ, ਇਹ ਟਰੈਕਟਰ ਦੇ ਦਾਂਗੇ ਤੁਹਾਨੂੰ ਜੀ ਪੰਜ ਲੱਖ ਤੇ ਸੱਤਰ ਹਜ਼ਾਰ ਦਾ, ਸੱਤਰ ਹਜ਼ਾਰ।
ਪੰਜ ਲੱਖ ਦੇ ਸੱਤਰ ਹਜ਼ਾਰ।
ਉਸ ਤੋਂ ਬਾਅਦ ਆਪਾਂ ਚੱਲਾਂਗੇ ਉੱਧਰ, ਉੱਧਰ ਖੜੇ ਆ ਟਰੈਕਟਰ, ਤੇ ਤੂੰ ਇਹਨੂੰ ਹੋਲਡ ਕਰ ਲੈ ਇੱਕ ਵਾਰੀ।
ਹੂੰ। ਪਾ ਦੇ ਪਾ ਦੇ।
ਉਸ ਤੋਂ ਬਾਅਦ ਦੇ ਵਿੱਚ ਜਸਪ੍ਰੀਤ ਆ ਗਿਆ ਸੋਨਾਲੀਕਾ।
ਹੂੰ। ਹੂੰ।
ਇਹ ਮਾਡਲ ਹੈਗਾ ਗਿਆਰਾਂ ਦਸ ਆ। ਡੈਕ ਡੁੱਕ ਦਾ ਵਿੱਚ ਹੀ ਆ ਓਏ, ਮੈਂ ਮੁੜ ਕੇ ਬਾਹਰ ਲਾਉਣ ਨਾ ਬਹਿ ਜਾਓ ਨਾ।
ਸਭ ਕੁਝ ਵਿੱਚ ਹੀ ਆ।
ਠੀਕ ਆ, ਡੈਕ ਡੁੱਕ ਦਾ ਵਿੱਚ ਹੀ ਆ ਬਾਈ, ਸਾਰਾ ਓਰੀਜਨਲ ਆ ਬਾਈ, ਹਨਾ। ਕਿਤੋਂ ਦੋ ਕੋਈ ਚਾਰ ਉਂਗਲਾਂ ਹੋਇਆ ਹੋਵੇ ਉਹਦੀ ਮੈਂ ਸਹੁੰ ਨਹੀਂ ਖਾਂਦਾ।
ਹੂੰ। ਹੂੰ।
ਬਾਕੀ ਘਰੇ ਰੱਖਿਆ ਹੋਇਆ ਟਰੈਕਟਰ ਆ ਬਾਈ, ਆਪਣੇ ਗਵਾਂਢੀਆਂ ਦੇ ਆ ਇਹ। ਠੀਕ ਆ, ਜ਼ਿਮੀਂਦਾਰ ਆਪਣੇ ਟਰੈਕਟਰ ਇਹਨਾਂ ਦੇ ਘਰੇ ਖੜਾਉਂਦੇ ਹੁੰਦੇ ਅਸੀਂ, ਤੇ ਆਪਣੇ ਥਾਂ ਇੰਨਾ ਹੈ ਨਹੀਂ ਬਾਈ ਯਾਰ।
ਹੂੰ।
ਠੀਕ ਆ, ਡਬਲ ਕਲੱਚ ਟਰੈਕਟਰ ਆ, ਪਿਛਲੇ ਟਾਇਰ ਹੈਗਾ ਅੱਧੇ ਮੰਨ ਲਓ, ਸੱਠ ਪੈਸੇ ਮੰਨ ਲਓ।
ਹੂੰ।
ਹੁਣ ਉਹਨੂੰ ਪੁੱਛਣਾ ਪਊ ਕਿੰਨੇ ਦਾ।
ਇਹ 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 ਹਰਿਆਣਾ ਨੰਬਰ ਹੈ ਕਿ ਪੰਜਾਬ ਨੰਬਰ?
ਇਹ ਹਰਿਆਣਾ ਨੰਬਰ ਆ। ਚਾਚਾ ਐਨਓਸੀ ਮਿਲ ਜੂ ਇਹਦੀ? ਹਾਂ, ਐਨਓਸੀ ਮਿਲ ਜੂ, ਹਰਿਆਣਾ ਨੰਬਰ ਆ ਬਾਈ। ਪੁਰਾਣਾ ਕੱਟਿਆ ਜਾਊ? ਪੁਰਾਣਾ ਰੱਖ ਲਓਗੇ? ਪੁਰਾਣਾ ਰੱਖ ਲਾਂਗੇ ਬਾਈ, ਜਿੰਨੇ ਕੁ ਦਾ ਹੋਇਆ ਓਨੇ ਕੁ ਦਾ। ਠੀਕ ਹੈ ਚਾਚਾ ਜੀ, ਚਾਰ ਦੋ ਨੱਬੇ ਲਿਖਿਆ, ਕਿੰਨੇ ਦਾ? ਲੈ ਸੱਤਰ ਹਜ਼ਾਰ ਨੂੰ ਕੀ ਹੈ ਇਹ? ਸੱਠ ਹਜ਼ਾਰ ਦਾ ਦੇ ਦਾਂਗੇ ਜਸਪ੍ਰੀਤ, ਸੱਠ ਹਜ਼ਾਰ ਦਾ ਦੇ ਦਾਂਗੇ।
ਠੀਕ ਆ।
ਠੀਕ ਹੈ ਗੱਲ, ਇੱਧਰ ਵੀ ਮਾਰ ਦੇ ਕੈਮਰਾ, ਇੱਧਰ ਵੀ ਆ ਜਾ। ਤੇ ਆ ਕਾਰ ਵੀ ਪਾ ਦਾਂ ਚਾਚਾ, ਹੈ ਵੇਚ ਦਈਏ?
ਲੈ ਬਾਈ ਜਸਪ੍ਰੀਤ ਦਾ ਇਹ ਹੈਗੀ ਆ ਪੀ ਵੀ ਤੇਰਾਂ ਸੰਗਰੂਰ ਨੰਬਰ। ਲੈਣਾ ਇੱਕ ਜਿੰਨ ਖੜੀ ਆ ਬਾਈ, ਆਪਣੀ ਆ ਚਾਹੇ ਅਲਾਏ ਵੀ ਲੱਗਿਆ ਬਾਈ, ਟਾਇਰ ਹੈਗੇ ਇਹਦੇ ਬਾਹਲਾ ਤਾਂ ਮੈਨੂੰ ਗੱਡੀ ਬਾਰੇ ਪਤਾ ਨਹੀਂ ਬਾਈ, ਮੈਨੂੰ ਪਤਾ ਨਹੀਂ ਹੈਗੇ ਆ, ਅੱਧੇ ਨੂੰ ਜ਼ਿਆਦੇ ਨੇ, ਸੱਤਰ ਪਝੱਤਰ ਪੈਸੇ ਨੱਬੇ ਪੈਸੇ ਟਾਇਰ ਬਾਈ, ਮੈਨੂੰ ਪਤਾ ਨਹੀਂ ਇਹਦੇ ਬਾਰੇ।
ਆਪਣੀ ਆ ਆਪਣੀ। ਨਵੇਂ ਨੇ। ਨੱਬੇ ਪੈਸੇ ਟਾਇਰ ਆ।
ਤੇ ਰੰਗ ਨੂੰ ਕਿਹਾ ਤੇ ਕਿੰਨੀ ਕੁ ਹੋਈ ਆ ਇਹ? ਇਹ ਥੋੜੀ ਬਹੁਤੀ ਹੋਈ ਆ।
ਹੈਗੀ ਆ ਮਾੜੀ ਮੋਟੀ ਪੇਂਟ।
ਹਾਂ, ਥੋੜੀ ਬਹੁਤੀ ਰੰਗ ਹੋਈ ਆ ਬਾਈ, ਐਵੇਂ ਕਹਿ ਦਈਏ ਪਾਸੇ ਪੁੱਛੇ ਤੇ ਮਾੜੀ ਮੋਟੀ ਹੈ ਨਾ, ਆਹ ਚੀਜ਼ਾਂ ਮਾੜੀਆਂ ਮੋਟੀਆਂ ਹੋਈਆਂ ਹੋ ਜਾਂਦੀਆਂ ਯਾਰ, ਕਿਉਂ ਨਹੀਂ ਮਾਮਾ।
ਹੂੰ
ਕਿਹੜਾ ਮਾਡਲ ਆ ਇਹ?
ਮਾਡਲ ਕਿੰਨਾ ਦਾ? ਦੋ ਕੇ
ਦੋ ਆ, ਪਤਾ ਨਹੀਂ ਤਿੰਨ ਇਹੋ ਜਿਹਾ ਕੁਛ ਆ।
ਜਾਂ ਦੋ ਆ ਕਿ ਤਿੰਨ ਆ?
ਇਹੋ ਜਿਹਾ ਕੁਛ ਹੀ ਆ, ਸ਼ੀਸ਼ੇ
ਦੋ ਹਜ਼ਾਰ ਦੋ ਆ, ਪਤਾ ਨਹੀਂ ਤਿੰਨ ਆ ਕਹਿੰਦਾ ਬਾਈ।
ਸ਼ੀਸ਼ੇ ਤੇ ਹੋਊਗਾ।
ਸ਼ੀਸ਼ੇ ਤੇ ਹੋਈ ਆ, ਸ਼ੀਸ਼ੇ ਤੇ ਤਾਂ ਚਾਚਾ ਜੀ ਦੋ ਹਜ਼ਾਰ ਦੋ ਲਿਖੀ, ਦੋ ਹਜ਼ਾਰ ਦੋ ਮਾਡਲ ਆ।
ਬਸ ਦੋ ਹੀ ਹੈ।
ਵਿੱਚੋਂ ਦਿਖਾਈ ਜਸਪ੍ਰੀਤ ਨੂੰ। ਨਹੀਂ, ਉਹ ਤਾਂ ਵਧੀਆ ਹੈ ਨਾ ਯਾਰ ਚਾ।
ਜਮਾ ਸਾਫ ਪਈ ਆ।
ਡੀਜ਼ਲ ਦੀ ਆ।
ਡੀਜ਼ਲ ਦੀ ਹੈ ਤੇ ਡੀਜ਼ਲ ਗੱਡੀ ਆ ਬਾਈ ਇਹ।
ਅੱਛਾ, ਡੀਜ਼ਲ ਵਾਲੀ ਹੈ।
ਲਾਈਵ ਵੀਲ ਲੱਗਿਆ, ਲਾਈਵ ਵੀਲ ਘੈਂਟ ਆ, ਲਾਈਵ ਵੀਲ ਲਾਉਣ ਨੂੰ ਜੀ ਕਰਦਾ। ਅੱਛਾ ਯਾਰ। ਤੇ ਇੰਜਨ ਉਂਜਨ ਕਿਵੇਂ ਆ? ਓਕੇ ਆ ਇੰਜਨ ਉਂਜਨ ਦੀ ਓਕੇ ਆ ਬਾਈ। ਤੇ ਕਿੰਨੇ ਪੈਸਿਆਂ ਦੀ ਆ?
ਇਹ ਯਾਰ ਡਿਮਾਂਡ ਤਾਂ ਸੱਤਰ ਹਜ਼ਾਰ, ਪਚਵੰਜਾ ਹਜ਼ਾਰ ਦੀ ਹੈ।
ਪਚਵੰਜਾ ਹਜ਼ਾਰ ਰੁਪਇਆ ਕਹਿੰਦਾ ਯਾਰ, ਪੰਜਾਹ ਹਜ਼ਾਰ ਦੀ ਲੈ ਜਿਓ।
ਹੂੰ
ਤੇ ਚਾਲੀ ਕੁ ਹਜ਼ਾਰ ਦੀ ਤਾਂ ਕਬਾੜ 'ਚ ਹੀ ਵਿਕ ਜਾਂਦੀ ਹੈ ਨਾ।
ਪੱਚੀ ਹਜ਼ਾਰ ਦਾ ਲਾਏ ਲਵਾਇਆ, ਪੱਚੀ ਨਹੀਂ ਰਹੀ ਇਹਦੀ।
ਲਾਈਵ ਵੀਲ ਵੀ ਆ ਕੁਛ ਹੈਗੇ ਦਸ ਪੰਦਰਾਂ ਹਜ਼ਾਰ ਦੇ ਤਾਂ ਵਿਕ ਹੀ ਜਾਂਦੇ ਆ, ਦਸ ਕੁ ਹਜ਼ਾਰ ਦੇ ਤਾਂ ਇਹ।
ਹੂੰ ਹੂੰ
ਤੇ ਮੈਂ ਪੰਜਾਹ ਹਜ਼ਾਰ ਦੀ ਲੈ ਜਿਓ ਬਾਈ ਯਾਰ।
ਜਮਾ।
ਠੀਕ ਹੈ ਗੱਲ ਪੱਕੀ, ਚ- ਚਲਾਉਣ ਚ ਨੂੰ ਸਹੀ ਹੈ ਨਾ। ਇਹ ਨਾ ਗੱਡੀ ਲੈਣੀ ਹੋਵੇ ਤੇ ਆਹ ਟਰੈਕਟਰ ਲੈਣਾ ਹੋਵੇ, ਇਹਦੇ ਨੰਬਰ ਵਾਸਤੇ ਨੰਬਰ ਬੋਲ ਦੇਣਾ ਮੈਂ, ਛਿਆਨਵੇਂ ਪੰਜ ਸੌ ਪੈਂਤੀ ਗਿਆਰਾਂ ਛੇ ਸੌ, ਛਿਆਨਵੇਂ ਪੰਜ ਸੌ ਪੈਂਤੀ ਗਿਆਰਾਂ ਛੇ ਸੌ, ਅਮਰੀਕ ਸਿੰਘ ਢਿੱਲੋਂ ਬਾਈ ਦਾ ਨੰਬਰ ਆ। ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਆਸ਼ਾ ਟਰੈਕਟਰ, ਇੱਕ ਹੋਰ ਆ ਗਿਆ ਦੋ ਸੌ ਪੈਂਹਠ। ਉਸ ਤੋਂ ਬਾਅਦ ਆ ਗਿਆ ਆਸ਼ਾ ਟਰੈਕਟਰ ਦੋ ਹਜ਼ਾਰ ਇਹ ਹੈਗਾ ਜੀ
ਸਕਾਰਪੀਓ ਵੀ ਖੜੀ ਇੱਕ ਓਏ, ਓ ਸਕਾਰਪੀਓ ਵੀ ਖੜੀ ਇੱਕ।
ਸਕਾਰਪੀਓ ਵੱਧ ਗਏ। ਲੈ ਬਾਈ, ਇੱਕ ਸਕਾਰਪੀਓ ਵੀ ਦਿਖਾਵਾਂ। ਦੋ ਹਜ਼ਾਰ ਇੱਕੀ ਮਾਡਲ ਆ ਬਾਈ, ਚਾਰ ਸੌ ਪਚਾਸੀ ਪੰਜਾਬ ਨੰਬਰ ਆ, ਲੋਨ ਫਾਈਨੈਂਸ ਹੋ ਜਾਊਗਾ। ਚਾਰ ਤਾਂ ਸਾਢੇ ਕੁ ਚਾਰ ਲੱਖ ਦਾ ਲੋਨ ਹੋ ਜਾਊਗਾ ਤੇ ਸਾਢੇ ਕੁ ਚਾਰ ਲੱਖ ਦੇ ਟਰੈਕਟਰ ਦੇ ਦਾਂਗੇ ਬਾਈ।
ਹੂੰ
ਜਮਾਂ ਨਵਾਂ ਟਰੈਕਟਰ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। ਤੇ ਇੱਕ ਤੁਰਿਆ ਜਾਂਦਾ ਇੱਧਰ ਨੂੰ, ਇਹਦੇ ਕਨੀ ਝਾਤੀ ਮਾਰ ਕੇ ਖੜਾ
ਜਿਉਂਦੀ ਹੈ।
ਟਾਇਰ ਦਿਖਾ ਤੂੰ ਇਹਦੇ ਸਾਰੇ ਦੇ, ਦੇਖੀ ਜਮਾਂ ਨਵੇਂ, ਜਮਾਂ ਨਵੇਂ, ਦੇਖਦਾ ਜਮਾਂ ਨਵੇਂ।
ਨਵੇਂ ਪਏ ਹੋਏ ਹੋਏ ਆ। ਹੂੰ
ਪਹਿਲੇ ਪਾਸੇ ਗੇੜਾ ਦੇਖ ਕਿੰਨਾ ਸੋਹਣਾ ਟਰੈਕਟਰ ਹੈ, ਪੰਜਾਬ ਨੰਬਰ ਆ ਬਠਿੰਡਾ। ਦੇਖ ਇੱਧਰ ਲੈ ਦੇਖ ਕਿਉਂ ਇਹ ਦੇਤਾ ਆਪਾਂ ਬੇਤਾ ਦੇਤਾ ਭਰਾਵਾ, ਵੇਚਣਾ ਨਹੀਂ ਇਹ।
ਜਮਾ ਵਿੱਚੇ ਡੈਕ ਡੁੱਕ ਵਿੱਚੇ ਦਿੱਤਾ। ਅੱਛਾ, ਵੇਚਤਾ ਹੈ, ਠੀਕ ਹੈ।
ਇਹ ਦੇਤਾ ਆਪਾਂ ਕੈਨੇਡਾ ਵਾਲੇ, ਕੈਲਗਰੀ ਵਾਲੇ ਆਪਣੇ ਦੋਸਤ ਆ ਮਿੱਤਰ ਆ, ਸੌਰੀ ਕੈਲਗਰੀ ਸਰੀ, ਸਰੀ ਵਾਲਿਆਂ ਨੂੰ ਦੇਤਾ ਬਾਈ ਨੂੰ।
ਠੀਕ ਹੈ। ਠੀਕ ਹੈ।
ਇਹ ਜਲੰਧਰ ਜਾਣਾ ਟਰੈਕਟਰ ਹੁਣ।
ਠੀਕ ਹੈ।
ਚਾਚਾ ਜੀ, ਉਹ ਚਾਚਾ ਇੱਕ ਮਿੰਟ ਬਾਈ, ਇੱਕ ਮਿੰਟ ਦੇ ਆਈ ਯਾਰ, ਮੈਨੂੰ ਪਤਾ ਨਹੀਂ ਉਹਦੇ ਬਾਰੇ। ਟਰੈਕਟਰ ਦੀ ਤਾਂ ਮੈਂ ਧੂਤੀ
ਅੱਠ ਨੌ
ਲੈ ਬਈ, ਪੰਜਾਬ ਨੰਬਰ ਹੈ ਪੀ ਬੀ ਅਠਾਰਾਂ ਐਚ ਜ਼ੀਰੋ ਇੱਕ ਸੌ ਪਚਾਨਵੇਂ। ਇਹ ਤਾਂ ਤੁਹਾਡੇ ਨਾਂ ਹੀ ਹੈ ਨਾ?
ਨਾ ਹੀ ਹੈ ਦੇਖ।
ਇਹ ਇਹਨਾਂ ਦੇ ਨਾਂ ਬਾਈ। ਟਾਇਰ ਟੱਪਾ ਸੱਟਣ ਦਾ ਵਧੀਆ ਪਿਆ ਦੇਖਣ ਨੂੰ ਤਾਂ। ਮੂੰਹ ਤਾਂ ਨਵੇਂ ਆ ਹਨਾ?
ਹੈ।
ਟਾਇਰ ਹੈਗਾ ਮੂੰਹ ਤੇ ਅੱਸੀ ਪਚਾਸੀ ਪੈਸੇ।
ਬਸ ਉਹ ਇੱਕੋ ਹੀ ਆ, ਚਾਰ ਇੱਕੋ ਹੀ ਆ ਜਮਾ ਸੇਮ ਹੀ।
ਐ ਤੋਂ ਟਾਕੀ ਖੋਲ ਕੇ ਅੰਦਰੋਂ ਦਿਖਾਈ ਉਹ
ਦਿਖਾਓ।
ਚਾਚਾ, ਇਹ ਰੰਗ ਪੇਂਟ ਕੋਈ ਕਿਸੇ ਪਾਸੇ ਨਹੀਂ।
ਨਾ ਇਹ ਕੋਈ ਆ ਜਿਵੇਂ ਆ ਗਈ, ਦੇਖ ਇੱਥੇ ਉਹ ਸੀਗਾ, ਆ ਚੀਜ਼ ਆ।
ਨਹੀਂ, ਉਦਾਂ ਓਰੀਜਨਲ ਆ ਸਾਰੀ ਹੈ ਨਾ।
ਹਾਂ,
ਲੈ ਬਈ, ਗੱਡੀ ਓਰੀਜਨਲ ਆ, ਅਲਾਏ ਵੀਲ ਲੱਗੇ ਆ। ਪੰਜਵਾਂ ਵੀ ਅਲਾਏ ਵੀਲ ਆ ਕਿ ਚੱਕਾ?
ਚੱਕਰ।
ਪੰਜਵਾਂ ਚੱਕਾ। ਟਾਇਰ ਹੈਗਾ ਨਾ?
ਹਾਂ, ਪੈਰ ਹੈਗਾ।
ਟਾਇਰ ਹੈਗਾ ਪੰਜਵਾਂ। ਚਾਚਾ, ਕਿਹੜਾ ਮਾਡਲ ਆ ਇਹ? ਤੂੰ ਇੱਕ ਮਿੰਟ ਖੜ ਜਾ ਬਸ।
ਬਾਈ ਅਗਲੋਂ ਤਾਂ ਨਹੀਂ ਗਿਆ।
ਹਾਂ ਚਲੀ।
ਅੱਠ ਨੌ
ਅੱਠ ਨੌ ਮਤਲਬ ਕੀ?
ਵੀ ਇਹ ਗੱਡੀ ਅੱਠ ਦੀ ਹੋਊਗੀ।
ਅੱਠ ਦੀ ਕਰ
ਕਾਪੀ ਨੌ ਚ ਬਣੀ ਆ।
ਸੱਤ ਦੀ ਕਰ।
ਹਾਂ,
ਅੱਛਾ, ਪੈਸੇ ਕਿੰਨੇ ਇਹਦੇ ਫਿਰ?
ਢਾਈ ਲੱਖ ਰੁਪਏ ਦੇ ਲੈ ਜਾਵਾ।
ਯਾਰ ਮੈਂ ਡਸਟਰ ਲੈ ਲਈ ਯਾਰ।
ਹੈਂ,
ਬਾਈ ਯਾਰ ਮੈਂ ਡਸਟਰ ਲੈ ਲਈ ਕੱਲ ਲਈ, ਕੱਲ ਨੂੰ ਲੈ ਕੇ ਆਉਣੀ ਆ। ਦੋ ਹਜ਼ਾਰ ਬਾਰਾਂ ਮਾਡਲ ਆ, ਤੇਰਾਂ ਦੀ ਕਾਪੀ ਆ ਤੇ ਮੈਂ ਵੇਚੂਗਾ ਉਹਨੂੰ। ਜੇ ਕਿਸੇ ਨੇ ਲੈਣੀ ਹੋਈ ਮੈਨੂੰ ਦੱਸ ਦਿਓ। ਇਹ ਚਾਚਾ ਕਿੰਨੇ ਕਿਹਾ ਪੈਸੇ ਦੇ?
ਢਾਈ ਲੱਖ ਰੁਪਏ
ਢਾਈ ਲੱਖ ਰੁਪਇਆ ਕਹਿੰਦਾ ਜੀ ਚਾਚਾ ਕਿ ਢਾਈ ਲੱਖ ਦੀ ਦੇ ਦਾਂਗੇ।
ਦੇਣ ਲੈਣਾ
ਇੱਕ ਮੈਂ ਤੁਹਾਨੂੰ ਗੱਡੀ ਬਾਈ ਮੋਬਾਈਲ 'ਚ ਦਿਖਾ ਸਕਦਾ
ਹਾਂ,
ਤਾਂ ਨਹੀਂ ਕਰਦੇ
ਤੇ ਮੇਰੇ ਯਾਦ ਆ ਗਿਆ ਗੱਡੀ ਤੋਂ।
ਉੱਥੇ ਦਿਖਾ।
ਇਹ ਆ ਜਸਪ੍ਰੀਤ ਗੱਡੀ ਹੈ, ਡਸਟਰ ਆ ਇਹ,
ਅਰੇ ਨਹੀਂ ਆ ਗਈ ਰੱਖਾ ਹੁਣ।
ਹੂੰ
ਠੀਕ ਹੈ। ਹਰਿਆਣਾ ਨੰਬਰ ਆ ਬਾਈ, ਠੀਕ ਹੈ।
ਹੂੰ
ਪਾਸਿੰਗ ਪੂਸਿੰਗ ਪਈ ਆ ਸੱਸੇ ਜੀ, ਕਾਪੀ ਵੀ ਦਿਖਾਊਂਗਾ ਮੈਂ ਤੈਨੂੰ ਜੀ, ਠੀਕ ਹੈ ਗੱਲ। ਇਹ ਆ ਦੇਖੋ, ਦੋ ਹਜ਼ਾਰ ਤੇਰਾਂ ਦੇ ਵਿੱਚ ਬਣੀ ਆ, ਬਾਰਾਂ ਮਾਡਲ ਆ, ਪਾਸਿੰਗ ਹੈਗੀ ਆ ਅਠਾਈ ਤਾਈਂ। ਇਹ ਵੀ ਆਪਾਂ ਦੇ ਦਾਂਗੇ, ਠੀਕ ਹੈ ਗੱਲ।
ਠੀਕ ਹੈ, ਇਹ ਵੀ ਦੇ ਦਾਂਗੇ। ਹੁਣ ਗੱਡੀਆਂ ਵੀ।
ਨਹੀਂ, ਆਪਾਂ ਕੋਈ ਗੱਡੀ ਇਹ ਲੈ ਕੇ ਆਉਣੀ ਹੈ ਗੱਲ, ਮੈਂ ਲੈਤੀ ਹੈ ਯਾਰ।
ਠੀਕ ਹੈ।
ਬਾਕੀ ਮੈਂ ਤੁਹਾਨੂੰ ਦੱਸ ਦੂੰ ਬਾਈ ਅਗਲੀ ਵੀਡੀਓ 'ਚ ਕਿੰਨੇ ਦੀ ਲੈਤੀ ਆ, ਨਫਾ ਲਵਾਂਗੇ ਦਸ ਹਜ਼ਾਰ ਰੁਪਈਆ, ਠੀਕ ਹੈ ਗੱਲ।
ਹਾਂ, ਪਾ ਦਾਂਗੇ। ਹਾਂ ਹਾਂ।
ਕੋਈ ਵੀ ਟਰੈਕਟਰ ਲੈਣਾ ਹੋਵੇ ਆਪ ਨੂੰ ਕਰ ਲਿਓ ਫੋਨ ਬਾਈ, ਠੀਕ ਹੈ ਗੱਲ।
ਹੂੰ।
ਪੁਰਾਣਾ ਵੀ ਕੱਟੇ ਦਾ ਲੋਨ ਫਾਈਨੈਂਸ ਵੀ ਕਰਾ ਦਿੰਦੇ ਆ। ਤੇ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।